ਫਰੀਦਕੋਟ ਰੇਂਜ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਜੀ ਨੇ ਅੱਜ ਗਿੱਦੜਬਾਹਾ ਅਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਵਪਾਰੀਆਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਦੇ ਬਾਰੇ ਗੱਲਬਾਤ ਕੀਤੀ। ਤੇ ਆਓ ਆਪਾਂ ਜਾਣਦੇ ਹਾਂ ਇਸ ਮੀਟਿੰਗ ਦੇ ਵਿੱਚ ਵਪਾਰੀਆਂ ਨੇ ਆਪਣੀਆਂ ਕੀ ਗੱਲਾਂ ਬਾਤਾਂ ਕੀਤੀਆਂ ਤੇ ਆਈਜੀ ਸਾਹਿਬ ਨੇ ਉਹਨਾਂ ਦੀਆਂ ਗੱਲਾਂ ਦਾ ਕੀ ਆਸ਼ਵਾਸਨ ਦਿੱਤਾ।
ਕੀ ਜਾਂਦੇ ਨੇ ਕੀ ਜ਼ਰੂਰੀ ਹੈ, ਇਹ ਵੀ ਮਤਲਬ ਡਿਸਕਸ ਕਰਨ ਵਾਲੀਆਂ ਚੀਜ਼ਾਂ ਤਾਂ ਹੈਗੀਆਂ ਹੀ ਆ।
ਦੇਖੋ, ਗੱਲ ਇਹ ਤਾਂ ਹੈਗੀ ਆ, ਜੋ ਤੁਸੀਂ ਕਹਿ ਰਹੇ ਆ ਉਹ ਠੀਕ ਆ, ਲੇਕਿਨ ਇੱਕ ਵਿਧੀ ਆ, ਇੱਕ ਵਿਧਾਨ ਆ, ਉਸ ਮੁਤਾਬਕ ਹੀ ਚੱਲਣਾ ਪੈਂਦਾ ਆ। ਸਜ਼ਾ ਮਿੱਥੀ ਆ, ਜਿਵੇਂ ਕਿਸੇ ਨੂੰ ਸਜ਼ਾ ਦਿੱਤੀ ਜਾਣੀ ਆ ਉਸ ਬਾਰੇ ਵੀ ਤਰੀਕਾ ਨਿਰਧਾਰਤ ਆ ਤੇ ਕਿੰਨੀ ਸਜ਼ਾ ਹੋਵੇ, ਉਸ ਤੋਂ ਬਾਅਦ ਉਹਨੇ ਛੁੱਟਣਾ ਵੀ ਆ। ਐਕਚੁਅਲੀ ਬੈਠ ਜਾਓ, ਬਹਿ ਜਾਓ। ਐਕਚੁਅਲੀ ਕੀ ਹੈਗਾ ਆ, ਇਹ ਬਹੁਤ ਸਾਰੀਆਂ ਜਿਹੜੀਆਂ ਕ੍ਰਾਈਮ ਅਗੇਂਸਟ ਪ੍ਰਾਪਰਟੀ ਦੀਆਂ ਵਾਰਦਾਤਾਂ ਹੈਗੀਆਂ ਨੇ, ਉਹ ਉਹ ਬੰਦੇ ਕਰਦੇ ਆ ਜਿਹੜੇ ਗੁਰਬਖਸ਼ ਹੁੰਦੇ ਔਰ ਉਹਨਾਂ ਦੀ ਕੰਪਲਸ਼ਨ ਬਣ ਜਾਂਦੀ ਹੈ। ਫਿਰ ਜਦੋਂ ਉਹਨਾਂ ਦੇ ਇੱਕ ਦੋ ਪਰਚੇ ਦਰਜ ਹੋ ਜਾਂਦੇ ਆ, ਉਹ ਫਿਰ ਪਰਚਿਆਂ ਦਾ ਖਰਚਾ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ। ਫਿਰ ਇੱਕ ਸਾਈਕਲੀਕਲ ਜਿਹਾ ਐਕਸ਼ਨ ਬਣ ਜਾਂਦਾ ਹੈ। ਉਹਨਾਂ ਕੋਲ ਫਿਰ
ਸਟਾਫ ਰਹਿਣਾ ਤਾਂ ਲਿਖ ਕੇ ਜਿੱਥੇ ਜਿੱਥੇ ਮੇਨ ਮੇਨ ਥਾਵਾਂ ਤੇ ਲੱਗਣੇ ਹੋਣਗੇ ਜੀ, ਆਪਾਂ ਉੱਥੇ ਲਗਵਾ ਦਿਆਂਗੇ।
ਠੀਕ ਹੈ।
ਜਿੰਨੇ ਰਸਤੇ ਆਉਣ ਜਾਣ ਵਾਲੇ ਸਾਰੇ ਚੌਂਕ, ਸਾਰੇ ਨਾਲ ਬਹਿ ਕੇ ਲਾਇਸੈਂਸ ਸਾਰੇ ਪ੍ਰਧਾਨ ਨੇ।
ਤੁਸੀਂ ਪ੍ਰਧਾਨ ਹੋ। ਕੀ ਕਰਨਾ ਆਪਣਾ?
ਬਿੰਦਾ ਅਰੋੜਾ ਜੀ ਮੇਰਾ।
ਠੀਕ ਹੈ ਜੀ, ਵਧੀਆ ਜੀ, ਫਿਰ that's good.
ਹਾਂਜੀ।
ਸੋ ਇਹਦੇ ਚ ਜਿੱਥੇ
ਜੇ ਕਿਤੇ ਕੋਈ ਕਮੀ ਰਹਿ ਜੂਗੀ, ਅਸੀਂ ਆਪਦੇ ਸ਼ਹਿਰ ਵਾਸਤੇ ਆਪਦੇ ਤੌਰ ਤੇ ਕਰ ਲਾਂਗੇ।
ਜ਼ਿਲ੍ਹਾ ਪ੍ਰੀਸ਼ਦ ਨੇ ਵੀ 10 500 ਉਹ ਕੰਮ ਸ਼ੁਰੂ ਹੋ ਗਿਆ ਸੀ।
ਠੀਕ ਹੈ।
ਚੱਲ ਰਿਹਾ ਆਨਗੋਇੰਗ ਆਪਣੀ
ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ, ਉਹਦੇ ਤੋਂ ਮੈਜ਼ਰ ਨਹੀਂ ਕਰਨਾ। ਮੈਂ ਜਲੰਧਰ ਕਮਿਸ਼ਨਰ ਪੁਲਿਸ ਸੀਗਾ, ਫਿਰ ਆਈਜੀ ਉੱਤੇ ਲੈ ਕੇ ਆਇਆ। ਅਸੀਂ 40 40 50 50 ਕਿਲੋਮੀਟਰ ਤੱਕ ਵੀ ਸੀਸੀਟੀਵੀ ਫੁਟੇਜ ਨਾਲ ਟਰੈਕਿੰਗ ਕੀਤੀ ਹੈ। ਤੇ ਇਹ ਜਿਹੜਾ ਹੈਗਾ ਆ, ਜੇ ਸੰਭਵ ਹੋ ਸਕੇ ਤੇ ਇਹ ਜਿੰਨਾ ਵੱਧ ਤੋਂ ਵੱਧ ਕਰਵਾਈਏ ਆਪਾਂ। ਇਹ ਤੁਸੀਂ ਜਿਹੜਾ ਕੀਤਾ ਹੈਗਾ, ਤੁਹਾਡਾ ਧੰਨਵਾਦ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਆਪਾਂ ਅਸੀਂ ਹੋਰਡਿੰਗ ਲਾ ਦਿੰਦੇ ਸੀਗੇ ਕਿ "You are under camera surveillance", ਉਹਦੇ ਨਾਲ ਵੀ ਲੋਕ
ਕੈਮਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ ਐਸਐਚਓ ਸਾਹਿਬ, ਜਿਹੜਾ ਆਹ ਚੋਰੀਆਂ ਹੋਈਆਂ ਸੀ।
250 ਕਿਲੋਮੀਟਰ ਟਰੈਕ ਕੀਤਾ।
ਹਾਂ, ਇਹਨਾਂ ਨੇ ਟਰੈਕਿੰਗ ਕਰਕੇ ਤੇ ਫੜ ਲਿਆਂਦੇ ਜੀ ਉਹ ਬੰਦੇ।
ਸੋ ਇਹ ਲਾਜ਼ਮੀ ਹੈ। ਇੱਕ ਹੋਰ ਜਿਹੜਾ ਹੈਗਾ ਨਾ, ਉਹ ਇਹ ਵੀ ਹੋ ਜਾਂਦਾ ਹੁੰਦਾ ਹੈ ਕਿ ਇਹ ਮੈਨੂੰ ਇੱਥੇ ਦਾ ਕਿ ਜੀ ਪੁਲਿਸ ਅਫਸਰ ਪਤਾ ਨਹੀਂ ਕਿੱਦਾਂ ਦਾ ਹੋਊਗਾ। ਜਨਰਲ ਪਬਲਿਕ ਪਰਸੈਪਸ਼ਨ ਕੀ ਹੈਗਾ ਆ ਕਿ ਪੁਲਿਸ ਅਫਸਰ ਜਿਹੜਾ ਹੈਗਾ ਹਾਈ ਹੈਡਡ ਹੋਊਗਾ, ਪੁਲਿਸ ਅਫਸਰ ਇਰਰਿਸਪਾਂਸਿਵ ਹੋਊਗਾ, ਪੁਲਿਸ ਅਫਸਰ ਇਨਸੈਂਸਿਟਿਵ ਹੋਊਗਾ। ਜਨਰਲ ਲੋਕਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਧਾਰਨਾ ਬਣੀ। ਇੱਕ ਕਾਫੀ ਪਹਿਲਾਂ ਦੀ ਗੱਲ ਆ, ਸਰਵੇ ਕਰਵਾਇਆ ਗਿਆ ਸੀਗਾ ਜਿਹਦੇ 'ਚ ਪੁਲਿਸ ਪਰਸੈਪਸ਼ਨ ਬਾਰੇ ਸਰਵੇ ਸੀਗਾ। ਉਹਦੇ 'ਚ ਇਹ ਪਤਾ ਲੱਗਿਆ ਸੀਗਾ ਕਿ ਲਗਭਗ 85% ਲੋਕ ਪੁਲਿਸ ਦੇ ਪ੍ਰਤੀ ਨਿਖੇਧਾਤਮਕ ਧਾਰਨਾ ਰੱਖਦੇ ਆ। ਲੇਕਿਨ ਉਹਨਾਂ 85% ਲੋਕਾਂ ਦੇ ਵਿੱਚੋਂ ਸ਼ਹਿਰਾਂ ਚੋਂ ਸ਼ਾਪਿੰਗ ਵਗੈਰਾ ਕਰਨ ਤੋਂ ਬਾਅਦ ਉਦੋਂ ਜਿਹੜੀਆਂ ਬਾਹਰ ਵੱਲ ਨੂੰ ਲੀਡਿੰਗ ਰੋਡਸ ਆ, ਉਹਨਾਂ ਤੇ ਪੈਟਰੋਲਿੰਗ ਹੋਣੀ ਚਾਹੀਦੀ ਹੈ ਤਾਂ ਕਿ ਉੱਥੇ ਕੋਈ ਅਫਸਰ ਅੱਜ ਕੱਲ੍ਹ ਸਮੱਸਿਆ ਇਹ ਹੈਗੀ ਆ ਕਿ ਨਸ਼ੇ ਦੇ ਕਰਕੇ ਕੁਝ ਨੌਜਵਾਨ ਜਿਹੜੇ ਹੈਗੇ ਆ, ਨਸ਼ੇ ਦੀ ਸਪਲਾਈ ਨਾ ਮਿਲਣ ਕਰਕੇ ਉਹ ਲੁੱਟਾਂ ਖੋਹਾਂ 'ਚ ਪੈ ਜਾਂਦੇ ਆ, ਕੋਈ ਦਾਤਰ ਜਾਂ ਕੋਈ ਹੋਰ ਛੋਟੇ ਮੋਟੇ ਹਥਿਆਰ ਨਾਲ ਇਸ ਤਰ੍ਹਾਂ ਦੇ ਕਰਦੇ ਹੈਗੇ ਆ। ਉਹ ਸਾਰੇ ਦਾ ਸਾਰਾ ਪੁਲਿਸ ਵੱਲੋਂ ਲਗਾਤਾਰ ਡੇ ਟੂ ਡੇ ਬੇਸਿਸ ਤੇ ਰਿਵਿਊ ਕੀਤਾ ਜਾਂਦਾ ਹੈ। ਗਰਮੀਆਂ ਦੋ ਤਰ੍ਹਾਂ ਦੀ ਗੱਲ ਹੁੰਦੀ ਆ। ਗਰਮੀਆਂ 'ਚ ਸ਼ਾਮਾਂ ਲੰਬੀਆਂ ਹੁੰਦੀਆਂ, ਸ਼ਾਮ ਵੇਲੇ ਕ੍ਰਾਈਮ ਹੋਣ ਦੀ ਸੰਭਾਵਨਾ ਘੱਟ ਹੁੰਦੀ ਆ। ਲੋਕੀ 10 ਵਜੇ ਤੱਕ, 9:30, 10 ਵਜੇ ਤੱਕ ਆਮ ਜਾਗਦੇ ਰਹਿੰਦੇ ਆ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਵਾਰਦਾਤਾਂ, ਕ੍ਰਾਈਮ ਅਗੇਂਸਟ ਪ੍ਰਾਪਰਟੀ ਰਿਲੇਟਿਵਲੀ ਘੱਟ ਹੁੰਦਾ ਆ। ਸਰਦੀਆਂ ਦੇ ਵਿੱਚ ਦਿਨ ਛੋਟੇ ਹੋ ਜਾਂਦੇ ਆ, 5 ਕੁ ਵਜੇ ਲੱਗਦਾ ਜਿੱਦਾਂ ਸੂਰਜ ਖਤਮ ਹੋ ਗਿਆ ਤੇ ਰਹਿੰਦੇ ਆ। ਜਾਂ ਸਾਡੇ ਦਿਮਾਗ 'ਚ ਪਲੈਨਿੰਗ ਹੈਗੀ ਆ ਕਿ ਕੁਝ ਸਿਟੀਜ਼ਨ ਫਰੈਂਡਲੀ ਕਮੇਟੀਜ਼ ਬਣਾਤੀਆਂ ਜਾਣ, ਜਿਸ ਤਰ੍ਹਾਂ ਡਿਸਪਿਊਟ ਰੈਜ਼ੋਲੂਸ਼ਨ ਵਾਸਤੇ ਮੈਟਰੀਮੋਨੀਅਲ ਸੈਲਸ ਬਣੇ ਹੁੰਦੇ ਆ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਇੱਥੇ ਵੀ ਕੁਝ ਚੰਗੇ ਸਿਆਣੇ ਸੁਲਝੇ ਹੋਏ ਨਾਗਰਿਕ ਜਿਹੜੇ ਵੱਖ-ਵੱਖ ਤੰਜ਼ੀਮਾਂ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਐਸੋਸੀਏਟ ਕੀਤਾ ਜਾਵੇ, ਇਨਵੋਲਵ ਕੀਤਾ ਜਾਵੇ ਔਰ ਸਮੱਸਿਆਵਾਂ ਦੀ ਕੰਸੀਲੀਏਸ਼ਨ ਕਰਕੇ ਰੈਜ਼ੋਲੂਸ਼ਨ ਵੱਲ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾਵੇ। ਵੀ ਲਾਈਕਲੀਹੁੱਡ ਟ੍ਰੇਸ ਹੋ ਜਾਣਗੀਆਂ। ਪਹਿਲੀਆਂ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਆ, ਉਹ ਟ੍ਰੇਸ ਹੋਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਪਹਿਲੂ ਆ, ਇੱਕ ਹੋ ਗਿਆ ਕਿ ਵਾਰਦਾਤ ਨੂੰ ਟ੍ਰੇਸ ਕਰਨਾ, ਦੂਜਾ ਪ੍ਰੀਵੈਂਟ ਕਰਨਾ। ਪ੍ਰੀਵੈਂਟ ਕਰਨ ਵਾਸਤੇ ਵੀ ਸਾਰੇ ਦੇ ਸਾਰੇ ਮੈਯਰਸ ਅਸੀਂ ਲੈ ਰਹੇ ਆ ਔਰ ਪੈਟਰੋਲਿੰਗ ਜਿਹੜੀ ਹੈਗੀ ਆ, ਉਹ ਇੰਟੈਂਸੀਫਾਈ ਕੀਤੀ ਆ, ਉਹਦੀ ਇੰਟੈਂਸਿਟੀ ਵੀ ਵਧਾ ਕੇ ਤੇ ਡਿਊਰੇਸ਼ਨ ਵੀ ਵਧਾਈ ਹੈਗੀ ਆ ਔਰ ਨਾਲ ਹੀ ਟਾਈਮ ਬੇਸਡ ਪ੍ਰਾਇਓਰਟੀਜ਼ ਅਸੀਂ ਹੁਣ ਫਿਕਸ ਕੀਤੀਆਂ ਆ ਕਿ ਕਿਹੜੇ ਵੇਲੇ ਕਿਸ ਤਰ੍ਹਾਂ ਦੀ ਪੁਲਿਸਿੰਗ ਡਿਊਟੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਿਨ ਵੇਲੇ ਬੈਂਕਾਂ ਦੀ ਸਿਕਿਉਰਿਟੀ ਇੰਪੋਰਟੈਂਟ ਹੁੰਦੀ ਆ, ਜਿਊਲਰੀ ਸ਼ਾਪ ਦੀ ਸਿਕਿਉਰਿਟੀ ਇੰਪੋਰਟੈਂਟ ਹੁੰਦੀ ਆ, ਜਦੋਂ ਸਕੂਲ ਕਾਲਜ ਜਾਣ।
ਕਿਸ ਮਕਸਦ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਮੀਟਿੰਗ ਕੀਤੀ ਗਈ?
ਅੱਜ ਮੁਕਤਸਰ ਸ਼ਹਿਰ ਦੇ ਮੁਅੱਜ਼ਜ਼ ਸ਼ਹਿਰੀਆਂ ਨਾਲ ਮਿਲਣੀ ਰੱਖੀ ਗਈ ਸੀਗੀ ਔਰ ਇਸ ਦਾ ਮਕਸਦ ਇਹ ਸੀਗਾ ਕਿ ਜੋ ਸ਼ਹਿਰ ਦੇ ਵਿੱਚ ਮੇਲੇ ਤੋਂ ਪਹਿਲਾਂ ਕੋਈ ਪੁਲਿਸ ਨਾਲ ਰਿਲੇਟਡ ਇਸ਼ੂਜ਼, ਕੋਈ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ ਔਰ ਜਿੱਥੇ ਕਿਤੇ ਕੋਈ ਕਰੈਕਟਿਵ ਐਕਸ਼ਨ ਦੀ, ਸਮਾਧਾਨ ਦੀ ਲੋੜ ਹੈਗੀ ਆ, ਉਹ ਕੀਤਾ ਜਾਵੇ। ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀਗੀ।
ਸਰ, ਮੇਲੇ ਦੇ ਸਬੰਧ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਮੇਲੇ ਵਾਸਤੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਹੈਗੇ ਨੇ। ਅੱਜ ਤੋਂ ਫੋਰਸ ਰਿਪੋਰਟ ਕਰਨੀ ਸ਼ੁਰੂ ਹੋ ਗਈ ਆ ਔਰ ਕੱਲ੍ਹ ਤੋਂ ਡਿਊਟੀਆਂ ਲੱਗ ਜਾਣਗੀਆਂ। ਪਾਰਕਿੰਗ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਗਏ ਆ। ਟ੍ਰੈਫਿਕ ਰੈਗੂਲੇਸ਼ਨ ਵਾਸਤੇ ਸਰਕਟਿੰਗ ਕੀਤੀ ਗਈ ਆ। ਪੁਲਿਸ ਹੈਲਪ ਦੇ ਜਿਹੜੇ ਅੱਗੇ ਅਸੀਂ ਕਿਓਸਕ ਬਣਾ ਰਹੇ ਸੀਗੇ, ਉਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਆ। ਐਲੀਵੇਟਡ ਆਬਜ਼ਰਵੇਸ਼ਨ ਪੋਸਟ ਲਗਾਈਆਂ ਜਾ ਰਹੀਆਂ ਆ ਔਰ ਡਿਊਟੀ ਦੀ ਡਿਪਲੋਇਮੈਂਟ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕ ਸੁਵਿਧਾਜਨਕ ਤਰੀਕੇ ਨਾਲ ਮਾਘੀ ਮੇਲੇ ਦੇ ਵਿੱਚ ਦਰਸ਼ਨ ਕਰ ਸਕਣ ਔਰ ਮੱਥਾ ਟੇਕ ਸਕਣ।
ਸਰ, ਕੋਈ ਹੈਲਪਲਾਈਨ ਨੰਬਰ ਜਾਂ
ਹੈਲਪਲਾਈਨ ਨੰਬਰ ਜਿਹੜਾ ਹੈਗਾ, ਇਹ ਜਾਰੀ ਕੀਤਾ ਜਾਊਗਾ ਔਰ ਸਾਰੇ ਜਿਹੜੇ ਟ੍ਰੈਫਿਕ ਸਰਕਟਿੰਗ ਦੇ ਰੂਟਸ ਹੈਗੇ ਨੇ, ਜੋ ਡਾਈਵਰਸ਼ਨਸ ਹੈਗੀਆਂ ਨੇ, ਉਹਨਾਂ ਦੇ ਬਾਰੇ ਚ ਵੀ ਸੈਪਰੇਟਲੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ, ਮੀਡੀਆ ਨੂੰ ਦੱਸਿਆ ਜਾਊਗਾ।